ਚਾਚਾ, ਲੱਖ ਦੀ ਲਾਹਨਤ ਐਸੀ ਜਵਾਨੀ ਤੇ, ਜਿਸ ਜਵਾਨੀ 'ਚ ਡਰ ਲੱਗੇ।
ਸਾਨ ਪਹਿਲਵਾਨ ਦਾ ਨੀ ਜ਼ੋਰ ਮਾਪੀ ਦਾ, ਹੁੰਦਾ ਬੰਬ ਦੇ ਧਮਾਕੇ ਜਿੰਨਾ ਰੌਲਾ ਥਾਪੀ ਦਾ। ਹੁੰਦੀ ਕਰਮਾਂ ਦੇ ਵਾਲੀ ਮਾਂ ਜੋ ਜੰਮੇ ਪਹਿਲਵਾਨ, 19 ਇੰਚ ਦਾ ਆ ਡੌਲਾ, ਝੋਟੇ ਜਿੰਨੀ ਜਾਨ। ਲਾਈਆਂ ਮਿਹਨਤਾਂ ਤੇ ਮਾਲਕ ਨੇ ਪਾਈਆਂ ਪੂਰੀਆਂ, ਝੋਟੇ ਮੱਛਰੇ ਦੇ ਕੋਲੋਂ ਰੱਖ ਦੂਰੀਆਂ। ਛਿੰਝਾਂ ਲੱਗੀਆਂ ਆ ਹੋਣ ਮੱਲ ਫਿਰੇ ਬੇਰ ਦਾ, ਪਾ ਕੁੰਡੇ 'ਚ ਖੁਰਾਕ ਰਗੜਾ ਆ ਫੇਰਦਾ। ਹੋ ਗਈ ਬਾਬੇ ਦੀ ਆ ਮਿਹਰ, ਮਨ ਮਿਹਨਤ 'ਚ ਲੱਗੇ, ਬਣ ਝੋਟੇ ਜਿਹਾ ਮੱਲ ਲਾਉਣੇ ਸਾਰੇ ਅੱਗੇ। ਹੁਣ ਪਹਿਲਾਂ ਨਾਲੋਂ ਦੁੱਗਣੀ ਖੁਰਾਕ ਕਰਤੀ, ਮਾਰ ਬੈਠਕਾਂ ਮੈਂ ਪੰਜਿਆਂ ਨਾਲ ਪੱਟਾ ਧਰਤੀ। ਲੋਡ ਲਾਠੇ ਉੱਤੇ ਚੜ੍ਹ ਬਾਰ ਬੈਂਡ ਕਰਦਾ, ਪੈਣ ਘੁੱਗੀਆਂ ਪੱਟਾਂ ਤੇ ਜਦੋਂ ਸਿੱਧਾ ਖੜਦਾ। ਸੱਜੇ ਡੌਲੇ ਉੱਤੇ ਸ਼ੇਰ ਮੇਰੇ ਮਾਰੇ ਬੜ੍ਹਕਾਂ, ਮੈਂ ਅੱਜ ਕੱਲ੍ਹ ਕਈਆਂ ਦੀ ਅੱਖਾਂ 'ਚ ਰੜਕਾਂ। ਵਹਿਮ dangalਾਂ ਦੇ ਵਿੱਚ ਦੇਖੀਂ ਦੂਰ ਕਰਨੇ, ਹਾਂ ਕਹਿੰਦੇ ਤੇ ਕਹਾਉਂਦੇ ਚਿੱਤ ਚੂਰ ਕਰਨੇ। ਮਿੱਟੀ ਬੋਰੀ ਦੀ ਆ ਪਰ ਮੋਢਿਆਂ ਨਾਲ ਖਿੱਚੀ ਜਾਵਾਂ, ਹੋ ਕੇ ਮਿਹਨਤ ਚ ਲੀਨ ਬੈਠਕਾਂ ਹੀ ਲਾਈ ਜਾਵਾਂ। ਜਿਹੜੀ।